ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਤੋਕੜ ਗੱਬਣ ਮੱਝ ਬਾਈ ਕੋਲ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਫਿਰ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਕਰਕੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਜਿਹੜੀ ਵੀਰ ਕੱਲ ਆਪਾਂ ਵੀਡੀਓ ਪਾਈ ਸੀ, ਉਹ ਜਾਨਵਰ ਵਿਕ ਗਏ ਆਪਣੇ?
ਹਾਂ ਵੀਰੇ, ਤਕਰੀਬਨ ਉਹ ਦੂਜੇ ਤੀਜੇ ਕੁ ਫੋਨ ਤੇ ਹੀ।
ਅੱਛਾ ਜੀ।
ਤੇ ਵਹਿੜ ਇੱਕ ਬੰਦੇ ਨੇ ਲੈ ਲਈ ਸੀਗੀ।
ਹਾਂਜੀ।
ਝੋਟੀ ਹੋਰ ਬੰਦੇ ਨੇ ਲੈ ਲਈ ਸੀ।
ਠੀਕ ਹੈ ਜੀ।
ਜਾਣੀ ਵੀਡੀਓ ਦੇਖ ਕੇ ਬਸ ਦੂਜੇ ਤੀਜੇ ਫੋਨ ਤੇ ਹੀ ਵਿਕ ਗਏ, ਕਿਉਂ ਰੇਟ ਹਿਸਾਬ ਨਾਲ ਸੀਗੇ।
ਠੀਕ ਹੈ ਜੀ, ਰੇਟ ਤੁਹਾਡੇ ਹਿਸਾਬ ਨਾਲ ਹੁੰਦੇ ਆ।
ਹਾਂ।
ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਇਹਦੀ ਆਪਣੀ।
ਇਹ ਮੱਝ ਵੀਰੇ 3 ਮਹੀਨੇ ਪੂਰੇ ਹੋਣ ਵਾਲੇ ਇਹਨੂੰ ਗੱਭਣ ਦੇ।
ਹਾਂਜੀ।
ਤਕਰੀਬਨ 2-3 ਦਿਨ ਘੱਟ ਆ ਗਏ।
ਠੀਕ ਹੈ ਜੀ।
ਤੇ 15 ਤਰੀਕ ਨੂੰ ਇਹਨੂੰ 3 ਮਹੀਨੇ ਪੂਰੇ ਹੋ ਜਾਣੇ ਆ।
ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਆ ਹੁਣ 7 ਤੋਂ 8 ਕਿਲੋ।
ਠੀਕ ਆ।
ਤੇ ਮਗਰ ਕੱਟੀ ਹੈ ਇਹਦੇ ਉਹ।
ਮਗਰ ਕੱਟੀ ਹੈ ਜੀ।
ਹਾਂ।
ਲੋ ਭਰਾ, ਕੱਟੀ ਬਹੁਤ ਸੋਹਣੀ ਪਿਆਰੀ ਆ, ਦੇਖ ਸਕਦੇ ਹੋ। ਮਾਂ ਤੇ ਗਈ ਹੈ ਕੱਟੀ ਦੀ ਨਹੀਂ ਜਾਣੀ।
ਹਾਂਜੀ, ਹਾਂ ਹਾਂ ਹਾਂ।
ਜੀ ਠੀਕ ਹੈ। ਬਾਕੀ ਪਿੱਠ ਪੁੜਾ ਤੁਸੀਂ ਕਰਮਾਂ ਵਾਲੀ ਮੱਝ ਦਾ ਦੇਖ ਸਕਦੇ ਹੋ ਭਰਾ। ਲਓ ਜੀ।
ਬਾਕੀ ਅੱਜ ਆਈ ਕਰਕੇ ਥੋੜਾ ਜਿਹਾ ਡਰਦੀ ਹੈਗੀ।
ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਵੀਰੇ।
ਜਾਇਜ਼ ਹੀ ਹੋਊ ਵੀਰੇ?
ਹਾਂ, ਜਾਇਜ਼ ਹੀ ਹੋਊ, ਕੋਈ ਗੱਲ ਨਹੀਂ।
ਸੋਡੀ ਚੈੱਕ ਕਰਾਈ, ਅਗਲਾ ਚੈੱਕ ਕਰਾ ਸਕਦਾ।
ਹਾਂ, ਆਪਦੀ ਇੱਥੋਂ ਚੈੱਕ ਕਰਵਾ ਕੇ ਲੈ ਕੇ ਜਾਓ।
ਡਾਕਟਰ ਲੈ ਆਓ, ਕੁਛ ਮਰਜ਼ੀ ਕਰਾ ਕੇ।
ਹਾਂ, ਚੈੱਕ ਪਾਸ ਹੁੰਦੀ ਹੈ, ਕਿਉਂਕਿ ਐ 3 ਮਹੀਨਿਆਂ ਤੋਂ 2-4 ਦਿਨ ਹੀ ਘਟਦੇ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ। ਲੋ ਭਰਾ ਚੈੱਕ ਕਰ ਥੋੜਾ ਡਰਦੀ ਆ।
ਹਾਂ।
ਚਲੋ ਮਾੜਾ ਇੱਧਰ ਜਿਹਨੂੰ ਕਰਕੇ ਦਿਖਾ ਦਿਓ ਹਨਾ।
ਹਾਂ ਹਾਂ ਹਾਂ।
ਤੇ ਮੈਂ ਦੂਰ ਹੋ ਜਾਣਾ ਮਾੜਾ ਪਿੱਛੇ ਕਿ ਫੋਨ ਦਾ ਕਰਕੇ ਥੋੜਾ ਜਿਹਾ। ਲਓ ਜੀ।
ਕੈਮਰੇ ਦਾ ਕਰਕੇ ਡਰਦੀ ਆ।
ਹਾਂ ਹਾਂ, ਕੈਮਰੇ ਦਾ ਕਰਕੇ। ਇੱਧਰ ਹੀ ਤੋਰ ਲਓ ਬਸ, ਮਾੜਾ ਜਿਹਾ ਦਿਖਾ ਦਿਓ ਬਸ ਤੁਰਨਾ।
ਨਾ ਨਾ, ਇਹ ਤਾਂ ਬਾਹਰ ਕੱਢ ਲੈਂਦੇ ਆ, ਕੋਈ ਗੱਲ
ਇੱਧਰ ਹੀ ਤੋਰ ਲਓ ਬਸ, ਇੱਥੇ ਗੇੜੇ ਹੀ ਦਿਖਾਉਣਾ ਮਾੜਾ ਜਿਹਾ। ਲਓ ਜੀ, ਥੋੜਾ ਜਿਹਾ ਡਰਦੀ ਆ ਤੇ ਮਾੜਾ ਬਸ, ਮਾੜਾ ਹੀ ਤੋਰ ਦਿਓ ਬਸ, ਬਸ ਬਸ। ਲਓ ਜੀ, ਮੋੜ ਲਓ ਇੱਥੇ, ਮੋੜ ਲਓ, ਮੋੜ ਲਓ ਜੀ, ਮੋੜ
ਨਹੀਂ, ਕੋਈ ਨਹੀਂ, ਬਾਹਰ ਕੱਢ ਲੈਂਦੇ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਲਓ ਜੀ, ਤੋਰਾ ਦੇਖ ਸਕਦੇ ਹੋ ਭਰਾ। ਲਓ ਜੀ, ਥੋੜਾ ਜਿਹਾ ਡਰਦੀ ਆ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਠੀਕ ਹੈ ਜੀ, ਮੋੜ ਲਓ, ਮੋੜ ਲਓ ਬਾਈ। ਰੇਟ ਜਮਾ ਜਾਇਜ਼ ਹੀ ਹੋਊ?
ਰੇਟ ਜਾਇਜ਼ ਹੀ ਹੋਊਗਾ ਵੀਰੇ।
ਠੀਕ ਹੈ ਜੀ, ਠੀਕ ਹੈ। ਥੋੜਾ ਡਰਦੀ ਆ ਕੈਮਰੇ ਤੋਂ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਭਰਾ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ, ਚੈੱਕ ਕਰਕੇ ਤਸੱਲੀ ਕਰਕੇ ਜਾ ਸਕਦੇ ਭਰਾ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਤੇ ਕੱਟੀ ਬਹੁਤ ਪਿਆਰੀ ਆ, ਸੋਹਣੀ ਆ। ਠੀਕ ਹੈ ਜੀ। ਲਓ ਜੀ। ਤੇ ਪਿੱਠ ਪੁੜਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਭਰਾ। ਸਿੰਗੀ ਸੁੰਗੀ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਲਓ ਜੀ। ਲਓ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.